ਇਹ ਗੱਲਬਾਤ ਤੁਹਾਡੀ ਹੋਈ
ਮੇਰੀ ਹੋਈ ਮਾੜੀ ਜੀ ਸਾਢੇ ਛੇ ਵਜੇ ਦਾ।
ਹੂੰ।
ਹੁਣ ਵੀ ਥੋੜੇ ਦਿਨ ਹੋਏ ਗਿਆ ਨੂੰ, ਲੋਹੜੀ ਤੋਂ ਬਾਅਦ ਆਏ ਸੀ, ਚਾਰ ਦਿਨ ਬਾਅਦ ਲੋਹੜੀ ਤੋਂ ਆਏ, ਛੇ ਸੱਤ ਦਿਨ ਰਹੇ ਆ। ਬਸ ਇੰਨੇ ਕੁ ਥੋੜੇ ਥੋੜੇ ਹੋਏ ਦਿਨ ਹੋਏ ਗਿਆ ਨੂੰ।
ਉਸ ਕੰਪਨੀ ਕਦੋਂ ਦੇ ਕੰਮ ਕਰਦੇ?
ਮੇਰੇ ਵਿਆਹ ਤੋਂ ਪਹਿਲਾਂ ਦੇ ਕੁਆਰੇ ਕਰਦੇ ਸੀ ਕੰਮ। ਹਾਂ, ਇੰਨੇ ਨੂੰ ਚੱਲੇ ਵੀਹ ਸਾਲ ਚੱਲੇ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ ਮੇਰੀਆਂ।
ਕਦੋਂ ਦੇ ਭਾਜੀ ਉੱਥੇ ਕੰਮ ਕਰਦੇ ਆ ਤੇ ਤਾਂ ਹੁਣ ਕਦੋਂ ਦੇ ਗਏ?
ਹੁਣ ਵੀ ਥੋੜੇ ਦਿਨ ਹੋਏ ਗਿਆ ਨੂੰ, ਲੋਹੜੀ ਤੋਂ ਬਾਅਦ ਆਏ ਸੀ, ਚਾਰ ਦਿਨ ਬਾਅਦ ਲੋਹੜੀ ਤੋਂ ਆਏ, ਛੇ ਸੱਤ ਦਿਨ ਰਹੇ ਆ। ਬਸ ਇੰਨੇ ਕੁ ਥੋੜੇ ਥੋੜੇ ਹੋਏ ਦਿਨ ਹੋਏ ਗਿਆ ਨੂੰ।
ਉਸ ਕੰਪਨੀ ਕਦੋਂ ਦੇ ਕੰਮ ਕਰਦੇ?
ਮੇਰੇ ਵਿਆਹ ਤੋਂ ਪਹਿਲਾਂ ਦੇ ਕੁਆਰੇ ਕਰਦੇ ਸੀ ਕੰਮ। ਹਾਂ, ਇੰਨੇ ਨੂੰ ਚੱਲੇ ਵੀਹ ਸਾਲ ਚੱਲੇ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ ਮੇਰੀਆਂ।
ਘਰ ਵਿੱਚ ਕੋਈ ਕਮਾਉਣ ਵਾਲਾ ਹੋਵੇ?
ਨਾ, ਹੋਰ ਕੋਈ ਨਹੀਂ।
ਇਹ ਗੱਲਬਾਤ ਤੁਹਾਡੀ ਹੋਈ?
ਮੇਰੀ ਹੋਈ ਮਾੜੀ ਜੀ ਸਾਢੇ ਛੇ ਵਜੇ ਦਾ।
ਕੱਲ੍ਹ ਦੁਪਹਿਰੇ ਫੋਨ ਆਇਆ ਇਹਨਾਂ ਨੂੰ ਉੱਥੋਂ ਕਿ ਲੜਕੇ ਦੇ ਨਾਲ ਸਾਥੀ ਉਹਨਾਂ ਦੇ ਨੇ ਕੀਤਾ ਫੋਨ, ਔਰ ਸਾਨੂੰ ਇਹਨਾਂ ਨੇ ਫਿਰ ਦੱਸਿਆ ਕਿ ਆਹ ਮਤਲਬ ਇੱਦਾਂ ਹੋਇਆ ਵਾ, ਅਤੇ ਫਿਰ ਅਸੀਂ ਮਤਲਬ ਦੋ ਢਾਈ ਵਜੇ ਇੱਥੇ ਆ ਗਏ ਸੀਗੇ।
ਕਦੋਂ ਦੇ ਕੰਮ ਉੱਥੇ ਕਰਦੇ ਜੀ?
ਤੇ ਉੱਥੇ ਕੌਣ ਕੌਣ
ਹਾਂਜੀ,
ਕਦੋਂ ਦੇ ਕੰਮ ਕਰਦੇ ਉੱਥੇ ਭਾਜੀ?
ਕਦੋਂ ਦੇ ਕੰਮ ਕਰਦੇ?
ਕੰਮ ਕਾਫੀ ਸਮੇਂ ਤੋਂ ਕਰਦੇ ਆ, ਕਮ ਸੇ ਪੰਦਰਾਂ ਸੋਲਾਂ ਸਾਲ ਹੋ ਗਏ ਹੋਣਗੇ ਕੰਮ ਕਰਦਿਆਂ ਨੂੰ, ਪਰ ਕਦੇ ਚੇਂਜ ਜਗ੍ਹਾ ਹੋ ਜਾਂਦੀ ਹੈ ਨਾ। ਹਾਂਜੀ।
ਕਿੰਨੇ ਬੱਚੇ ਹੋਏ?
ਉਹਨਾਂ ਦੀਆਂ ਦੋ ਬੇਟੀਆਂ।
ਕਿੰਨੀ ਉਮਰ ਦੇ ਨੇ?
ਵੱਡੀ ਬੇਟੀ ਦੀ ਹੋਊਗੀ ਪੰਦਰਾਂ ਸੋਲਾਂ ਸਾਲ ਅਤੇ ਛੋਟੀ ਦੀ ਹੋਊਗੀ ਬਾਰਾਂ ਬਾਰਾਂ ਤੇਰਾਂ ਸਾਲ।
ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੈਗਾ ਹੋਰ ਕੋਈ?
ਨਹੀਂ ਜੀ, ਇਹੋ ਹੀ ਆਪਣੇ ਬੱਚੇ।
ਹੁਣ ਵਾਹਿਗੁਰੂ ਅੱਗੇ ਕੀ ਅਰਦਾਸ ਕਰਦੇ?
ਇਹੋ ਅਰਦਾਸ ਕਰਦੇ ਹਾਂ ਕਿ ਆਪਦਾ ਨਾ ਸਹੀ ਸਲਾਮਤ ਘਰੇ ਆ ਜਾਏ ਆਪਣੇ।
ਇਹ ਗੱਲਬਾਤ ਤੁਹਾਡੀ ਹੋਈ?
ਮੇਰੀ ਹੋਈ ਮਾੜੀ ਜੀ ਸਾਢੇ ਛੇ ਵਜੇ ਦਾ।
ਹੂੰ।
ਹੁਣ ਵੀ ਥੋੜੇ ਦਿਨ ਹੋਏ ਗਿਆ ਨੂੰ, ਲੋਹੜੀ ਤੋਂ ਬਾਅਦ ਆਏ ਸੀ, ਚਾਰ ਦਿਨ ਬਾਅਦ ਲੋਹੜੀ ਤੋਂ ਆਏ, ਛੇ ਸੱਤ ਦਿਨ ਰਹੇ ਆ। ਬਸ ਇੰਨੇ ਕੁ ਥੋੜੇ ਥੋੜੇ ਹੋਏ ਦਿਨ ਹੋਏ ਗਿਆ ਨੂੰ।
ਉਸ ਕੰਪਨੀ ਕਦੋਂ ਦੇ ਕੰਮ ਕਰਦੇ?
ਮੇਰੇ ਵਿਆਹ ਤੋਂ ਪਹਿਲਾਂ ਦੇ ਕੁਆਰੇ ਕਰਦੇ ਸੀ ਕੰਮ। ਹਾਂ, ਇੰਨੇ ਨੂੰ ਚੱਲੇ ਵੀਹ ਸਾਲ ਚੱਲੇ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ ਮੇਰੀਆਂ।
ਕਦੋਂ ਦੇ ਭਾਜੀ ਇੱਥੇ ਕੰਮ ਕਰਦੇ ਆ ਤੇ ਤਾਂ ਹੁਣ ਕਦੋਂ ਦੇ ਗਏ?
ਹੁਣ ਵੀ ਥੋੜ੍ਹੇ ਦਿਨ ਹੋਏ ਗਿਆ ਨੂੰ, ਲੋਹੜੀ ਤੋਂ ਬਾਅਦ ਆਏ ਸੀ, ਚਾਰ ਕੁ ਦਿਨ ਬਾਅਦ ਆ ਲੋਹੜੀ ਤੋਂ ਆਏ ਸੀ, ਛੇ ਸੱਤ ਦਿਨ ਰਹੇ ਆ। ਬਸ ਇੰਨੇ ਕੁ ਥੋੜ੍ਹੇ ਥੋੜ੍ਹੇ ਹੋਏ ਦਿਨ ਹੋਏ ਗਿਆ ਨੂੰ।
ਉਸ ਕੰਪਨੀ ਕਦੋਂ ਦੇ ਕੰਮ ਕਰਦੇ?
ਮੇਰੇ ਵਿਆਹ ਤੋਂ ਪਹਿਲਾਂ ਦੇ ਕੁਆਰੇ ਕਰਦੇ ਸੀ ਕੰਮ। ਹਾਂ, ਇਹਨਾਂ ਨੂੰ ਚੱਲੇ ਵੀਹ ਸਾਲ ਚੱਲੇ ਆ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੀਆਂ ਮੇਰੀਆਂ।
ਘਰ ਵਿੱਚ ਕੋਈ ਕਮਾਉਣ ਵਾਲਾ ਹੋਵੇ?
ਨਾ, ਹੋਰ ਕੋਈ ਨਹੀਂ।
ਗੱਲਬਾਤ।
ਮੇਰੇ ਹੋਈ ਮਾੜੀ ਜਿਹੀ ਸਾਢੇ ਛੇ ਵਜੇ ਦਾ।
ਕੱਲ੍ਹ ਦੁਪਹਿਰੇ ਫੋਨ ਆਇਆ ਇਹਨਾਂ ਨੂੰ ਉੱਥੋਂ ਕਿ ਲੜਕੇ ਦੇ ਨਾਲ ਸਾਥੀ ਉਹਨਾਂ ਦੇ ਨੇ ਕੀਤਾ ਫੋਨ, ਔਰ ਸਾਨੂੰ ਇਹਨਾਂ ਨੇ ਫਿਰ ਦੱਸਿਆ ਕਿ ਆਹ ਮਤਲਬ ਇੱਦਾਂ ਆਇਆ ਵਾ, ਅਤੇ ਫਿਰ ਅਸੀਂ ਮਤਲਬ ਦੋ ਢਾਈ ਵਜੇ ਇੱਥੇ ਆ ਗਏ ਸੀਗੇ।
ਕਦੋਂ ਦੇ ਕੰਮ ਉੱਥੇ ਕਰਦੇ ਜੀ?
ਤੇ ਉੱਥੇ ਕੌਣ ਕੌਣ?
ਹਾਂਜੀ।
ਕਦੋਂ ਦੇ ਕੰਮ ਕਰਦੇ ਉੱਥੇ ਭਾਜੀ?
ਕਦੋਂ ਦੇ ਕੰਮ ਕਰਦੇ ਹੋ?
ਕੰਮ ਕਾਫੀ ਸਮੇਂ ਤੋਂ ਕਰਦੇ ਆ, ਕਮ ਸੇ ਪੰਦਰਾਂ ਸੋਲਾਂ ਸਾਲ ਹੋ ਗਏ ਹੋਣਗੇ ਕੰਮ ਕਰਦਿਆਂ ਨੂੰ, ਪਰ ਕਦੇ ਚੇਂਜ ਜਗ੍ਹਾ ਹੋ ਜਾਂਦੀ ਹੈ ਨਾ। ਹਾਂਜੀ।
ਕਿੰਨੇ ਬੱਚੇ ਹੋਏ?
ਉਹਨਾਂ ਦੀਆਂ ਦੋ ਬੇਟੀਆਂ।
ਕਿੰਨੀ ਉਮਰ ਦੇ?
ਵੱਡੀ ਬੇਟੀ ਦੀ ਹੋਊਗੀ ਪੰਦਰਾਂ ਸੋਲਾਂ ਸਾਲ ਅਤੇ ਛੋਟੀ ਦੀ ਹੋਊਗੀ ਬਾਰਾਂ ਬਾਰਾਂ ਤੇਰਾਂ ਸਾਲ।
ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੈਗਾ ਹੋਰ ਕੋਈ?
ਨਹੀਂ ਜੀ, ਇਹੋ ਹੀ ਆਪਣੇ।
ਹੁਣ ਵਾਹਿਗੁਰੂ ਅੱਗੇ ਕੀ ਅਰਦਾਸ ਕਰਦੇ?
ਇਹੋ ਅਰਦਾਸ ਕਰਦੇ ਹਾਂ ਕਿ ਆਪਦਾ ਨਾ ਸਹੀ ਸਲਾਮਤ ਘਰ ਆ ਜਾਏ ਆਪਣੇ।